ਜਦੋਂ ਸਾਡੇ ਅ, ਭਗਵਾਨ ਵਿਸ਼ਨੂੰ ਦੀ ਦੇਵਸ਼ੈਨੀ ਸੈਨਾ 'ਚ ਜਾਂਦੇ ਆ, ਜਦੋਂ ਸੌਣ ਜਾਂਦੇ ਆ, ਉਦੋਂ ਸਾਵਨ ਮਹੀਨਾ ਜਿਹੜਾ ਚਾਲੂ ਹੁੰਦਾ, ਜਿਹਦੇ ਬਾਅਦ ਕਿ ਭੋਲੇ ਬਾਬਾ ਜੀ ਜਿਹੜੇ ਆ, ਇਹ ਮਹੀਨਾ ਜਿਹੜਾ ਹੈਗਾ ਭੋਲੇ ਬਾਬਾ ਜੀ ਸੰਭਾਲਦੇ ਆ, ਜਿਹਦੇ ਵਿੱਚ ਕਿ ਭੋਲੇ ਬਾਬਾ ਨੂੰ ਬਹੁਤ ਪ੍ਰਿਯ ਹੁੰਦਾ ਸਾਵਨ ਮਹੀਨਾ, ਕਿਉਂਕਿ ਇਸ ਮਹੀਨੇ ਦੇ ਵਿੱਚ ਇੱਕ ਤਾਂ ਸਭ ਤੋਂ ਪਹਿਲੇ ਜਦੋਂ ਬਾਰਿਸ਼ ਦਾ ਸਾਵਨ ਆਉਂਦਾ ਵਾ, ਇਹਦੇ ਵਿੱਚ ਜਿਹੜਾ ਦੁੱਧ ਦਹੀਂ ਚੜ੍ਹਦਾ ਵਾ, ਜਿਹੜਾ ਦੁੱਧ ਹੁੰਦਾ ਉਹ 'ਚ ਬੜੇ ਐਸੇ ਬੈਕਟੀਰੀਆ ਹੁੰਦੇ ਜਿਹੜੇ ਸਾਡੇ ਸਰੀਰ ਨੂੰ ਹਾਨੀਕਾਰਕ ਪਦਾਰਥ ਜਿਹੜੇ ਪਹੁੰਚਾਉਂਦੇ ਨੇ। ਮਗਰ ਉਸ ਨੂੰ ਮਗਰ ਭੋਲੇ ਬਾਬਾ ਕੀ ਕਹਿੰਦੇ, ਉਹ ਜਿਹੜਾ ਪਹਿਲਾ ਦੁੱਧ ਹੁੰਦਾ ਉਹ ਆਪਣੇ ਤੇ ਲੈਂਦੇ, ਕਿਉਂਕਿ ਭੋਲੇ ਬਾਬਾ ਜਿਹੜਾ ਸਮਸਤ ਸੰਸਾਰ ਦਾ ਜਿੰਨਾ ਵੀ ਦੁੱਖ ਦਰਦ ਹੁੰਦਾ ਉਹ ਸਾਰੇ ਆਪਣੇ ਕੋਲ ਲੈਂਦੇ ਆ। ਔਰ ਸਾਵਨ ਮਹੀਨਾ ਜਿਹੜਾ ਭੋਲੇ ਬਾਬਾ ਨੂੰ ਬਹੁਤ ਪਵਿੱਤਰ ਮੰਨਦੇ ਨੇ, ਉਹ ਜਿਹੜੇ ਬੇਲ ਪੱਤਰ ਹੈਗੇ ਆ ਉਹ ਭੋਲੇ ਬਾਬਾ ਜੀ ਨੂੰ ਬਹੁਤ ਪ੍ਰਿਯ ਹੈਗੇ ਆ, ਜਿਸ ਕਾਰਨ ਸਾਵਨ ਮਹੀਨੇ ਦੇ ਵਿੱਚ ਇਹਨਾਂ ਨੂੰ ਬੇਲ ਪੱਤਰ ਚੜ੍ਹਾਏ ਜਾਂਦੇ ਆ। ਇਸ ਕਾਰਨ ਭੋਲੇ ਬਾਬਾ ਜੀ ਨੂੰ ਬੇਲ ਪੱਤਰ, ਹੋਰ ਵੀ ਜਿਹੜੇ ਦੁੱਧ ਦਹੀਂ, ਉਹ ਦੁੱਧ ਵੀ ਇਸ ਲਈ ਚੜ੍ਹਾਇਆ ਜਾਂਦਾ ਕਿਉਂਕਿ ਜਿਹੜਾ ਇਹ ਦੁੱਧ ਹੁੰਦਾ ਸਾਵਨ ਮਹੀਨੇ ਦਾ, ਇਹ ਦੁੱਧ ਸਾਡੇ ਜਿਹੜੇ ਨਵੇਂ ਸ਼ਿਸ਼ੂ ਹੁੰਦੇ, ਬੱਚੇ ਹੁੰਦੇ ਆ, ਉਹਨਾਂ ਨੂੰ ਅਸੀਂ ਡਾਇਰੈਕਟ ਪਿਲਾ ਨਹੀਂ ਸਕਦੇ। ਮਗਰ ਭੋਲੇ ਬਾਬਾ ਕੀ ਕਰਦੇ, ਜਿਹੜੇ ਇਹਨਾਂ ਦੇ ਵਿੱਚ, ਕਿਉਂਕਿ ਇਹਨਾਂ ਦੇ ਵਿੱਚ ਜਦੋਂ ਗਊਆਂ ਖਾਂਦੀਆਂ ਨੇ, ਘਾਸ ਖਾਂਦੀਆਂ ਨੇ, ਉਹਨਾਂ ਦੇ ਵਿੱਚ ਬੜੇ ਇਹੋ ਜਿਹੇ ਤੱਤਵ ਆ ਜਾਂਦੇ ਨਾਲ ਜਿਹੜੇ ਕਿ ਸਾਡੇ ਸਰੀਰ ਲਈ ਹਾਨੀਕਾਰਕ ਹੈ। ਤੇ ਇਹ ਜਿਹੜਾ ਦੁੱਧ ਹੈ, ਇਸ ਲਈ ਕਹਿੰਦੇ ਕਿ ਪ੍ਰਥਮ ਸਾਵਨ ਦੇ ਵਿੱਚ ਦੁੱਧ ਦਾ ਨਾਲ ਜਿਹੜਾ ਭੋਲੇ ਬਾਬਾ ਨੂੰ ਚੜ੍ਹਾਇਆ ਜਾਂਦਾ, ਤਾਂ ਕਿ ਉਹ ਜਿਹੜੇ ਦੁੱਖ ਦਰਦ ਹੈਗੇ ਲੋਕਾਂ ਦੇ ਉਹ ਆਪਣੇ ਤੇ ਲੈ ਲੈਂਦੇ ਆ।
ਬਹੁਤ ਅੱਛਾ ਹੈ। ਮੇਰਾ ਵੈਸੇ ਵੀ ਵਰਤ ਹੈ, ਅੱਜ ਫਸਟ ਟਾਈਮ ਵਰਤ ਰੱਖਿਆ ਆਪਾਂ। ਸੋ ਇੱਥੇ ਤੇ ਆਪਾਂ ਰੋਜ਼ ਹੀ ਆਉਂਦੇ ਹਾਂ।
ਹੂੰ।
ਕਾਫੀ ਅੱਛੀ ਜਗ੍ਹਾ ਹੈਗੀ ਹੈ ਬਹੁਤ।
ਸਾਉਣ ਦੇ ਮਹੀਨੇ ਦਾ ਕੀ ਸਪੈਸ਼ਲ ਹੁੰਦਾ ਇੱਥੇ?
ਇਹੀ ਹੁੰਦਾ ਕਿ ਜਿਵੇਂ ਸੋਲਾਂ ਸੋਮਵਾਰ ਦੇ ਵਰਤ ਰੱਖਦੇ ਹਾਂ ਅਸੀਂ, ਸਾਵਣ ਦੇ ਵਰਤ ਰੱਖ ਕੇ ਸਾਡੇ ਸੋਲਾਂ ਸੋਮਵਾਰ ਵਰਤ ਕੰਪਲੀਟ ਹੋ ਜਾਂਦੇ ਹੈ।
ਹੂੰ।
ਤੇ ਇੱਕ ਤਰ੍ਹਾਂ ਨਾਲ ਇੱਥੋਂ ਘੱਟ ਹੀ ਵਰਤ ਆਪਾਂ ਕਰ ਸਕਦੇ ਹਾਂ, ਬਟ ਉਹਨਾਂ ਨੂੰ ਸੋਲਾਂ ਸੋਮਵਾਰ ਦੇ ਵਰਤ 'ਚ ਹੀ ਗਿਣਿਆ ਜਾਂਦਾ।
ਅੱਜ ਦੇ ਦਿਨ
ਸ਼ਿਵ ਜੀ ਦਾ ਮਹਾਂਪਾਵਨ ਦਿਨ ਹੁੰਦਾ, ਸਾਵਨ ਤੋਂ ਸ਼ੁਰੂ ਹੋ ਜਾਂਦਾ ਆ ਅਤੇ ਸਾਰੇ ਬੜੇ ਖੁਸ਼ੀ ਨਾਲ ਇੱਥੇ ਆਉਂਦੇ ਆ ਅਤੇ ਸ਼ਰਧਾ ਨਾਲ ਆਉਂਦੇ ਆ ਅਤੇ ਬੜੇ ਪਿਆਰਾ ਜਿਹਾ ਇੱਕ ਤਿਉਹਾਰ ਸਮਝ ਲਓ ਸ਼ਿਵ ਜੀ ਦਾ ਹੁੰਦਾ ਆ ਅਤੇ ਬੜੀ ਸ਼ਰਧਾ ਨਾਲ ਸਭ ਇੱਥੇ ਮੱਥਾ ਟੇਕਣ, ਮਤਲਬ ਸ਼ਿਵ ਜੀ ਦਾ ਇੱਕ ਵਧੀਆ ਮੰਨਿਆ ਜਾਂਦਾ ਹੈ।
ਸਾਵਣ ਦੇ
ਸਾਰਾ ਸਾਵਨ ਸ਼ਿਵ ਜੀ ਦਾ ਬਹੁਤ ਪਿਆਰਾ ਜਿਹਾ ਇੱਕ ਮੌਸਮ ਕਹਿ ਸਕਦੇ ਹੋ, ਪਿਆਰਾ ਜਿਹਾ ਹੁੰਦਾ ਆ ਅਤੇ ਬੜੇ ਪਿਆਰ ਨਾਲ ਸਾਰੇ ਇੱਥੇ ਆਉਂਦੇ ਆ ਅਤੇ ਹਾਂਜੀ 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 ਬਹੁਤ ਧਾਰਮਿਕ ਤੌਰ 'ਤੇ ਮਨਾਇਆ।
ਬੜੇ ਧਾਰਮਿਕ ਤੌਰ ਤੇ ਮਨਾਇਆ ਜਾਂਦਾ ਇਸ ਦਿਨ।
ਹਰੀ ਓਮ ਨਮः ਸ਼ਿ ਹਰੀ ਓਮ ਨਮः ਸ਼ਿ।
ਅੱਜ ਤੇ ਦੇਖੋ ਜੀ, ਸਾਵਣ ਦਾ ਪਹਿਲਾ ਸੋਮਵਾਰ ਹੈ ਜੀ। ਸਾਵਣ ਦਾ ਮਹੀਨਾ ਕੱਲ੍ਹ ਪੂਰਨਮਾਸ਼ੀ ਤੋਂ ਸਟਾਰਟ ਹੋਇਆ ਜੀ। ਪੂਰਨਮਾਸ਼ੀ ਤੋਂ ਲੈ ਕੇ ਰੱਖੜੀ ਪੁੰਨਿਆ ਤੱਕ ਇੱਥੇ ਸਾਵਣ ਦਾ ਮਹੀਨਾ ਮਨਾਇਆ ਜਾਂਦਾ ਹੈਗਾ। ਅੱਜ ਸੋਮਵਾਰ ਦਾ ਭਗਵਾਨ ਭੋਲੇਨਾਥ ਦਾ ਪਹਿਲਾ ਭਵਯ ਜਿਹੜਾ ਹੈਗਾ ਫੁੱਲਾਂ ਦਾ ਸ਼ਿੰਗਾਰ ਹੋਏਗਾ, ਜਿਹਦੇ ਦਰਸ਼ਨ ਸ਼ਾਮੀ ਪੰਜ ਵਜੇ ਤੋਂ ਲੈ ਕੇ ਰਾਤੀ ਬਾਰਾਂ ਵਜੇ ਤੱਕ ਹੋਣਗੇ ਜੀ।
ਅੱਜ ਦੀ ਕੀ ਮਹੱਤਤਾ ਕੀ ਹੁੰਦੀ ਪਹਿਲੇ ਸੋਮਵਾਰ?
ਮਹੱਤਵਤਾ ਤੇ ਹੈਗੀ ਜੀ, ਦੇਖੋ ਸੋਮਵਾਰ ਹੈ, ਸਭ ਤੋਂ ਪਹਿਲੇ ਤਾਂ ਸੋਮਵਾਰ ਬਾਬਾ ਭੋਲੇਨਾਥ ਜੀ ਦਾ ਬਹੁਤ ਪ੍ਰਿਯ ਵਾਰ ਹੈ ਔਰ ਵੈਸੇ ਤੇ ਸਾਰੇ ਵਾਰ ਹੀ ਭਗਵਾਨਾਂ ਦੇ ਨੇ ਔਰ ਉਹ ਤੋਂ ਸਾਵਣ ਦਾ ਹੈਗਾ ਵਾ, ਇਸ ਕਰਕੇ ਇਹਦੀ ਬਹੁਤ ਜ਼ਿਆਦਾ ਮਹੱਤਤਾ ਹੈਗੀ ਹੈ। ਔਰ ਅਸੀਂ ਇਸ ਵੇਲੇ ਜਿਵੇਂ ਸ਼ਿਵਾਲਾ ਵੀਰ ਭਵਨ 'ਚ ਖੜ੍ਹੇ ਹਾਂ, ਇਸ ਸਥਾਨ ਦੀ ਤੇ ਜਿੰਨੀ ਮਹੱਤਤਾ ਕਹੋਗੇ ਉਨੀ ਹੀ ਬਹੁਤ ਜ਼ਿਆਦਾ ਮਹੱਤਤਾ ਹੈ।
ਭਗਤ ਆ ਕੇ ਕੀ ਕਰਦੇ ਆ ਅੱਜ ਇੱਥੇ?
ਭਗਤ ਦੇਖੋ ਰੂਟੀਨ ਵਾਲਾ ਹੀ ਹੈ ਜੀ। ਅੱਜ ਜਿਵੇਂ ਸੋਮਵਾਰ ਹੈ, ਸਾਵਣ ਦਾ ਮਹੀਨਾ, ਫਿਰ ਬਾਰ-ਬਾਰ ਕਹਿ ਰਿਹਾ ਸਾਵਣ ਦਾ ਮਹੀਨਾ ਹੈ, ਅਭਿਸ਼ੇਕ ਹੁੰਦੇ ਆ ਜੀ, ਮਹਾਰਾਜ ਭਗਵਾਨ ਭੋਲੇਨਾਥ ਦਾ ਅਭਿਸ਼ੇਕ ਹੁੰਦਾ ਜੀ।
ਕੀ ਚੜਾਇਆ ਕੀ ਜਾਂਦਾ?
ਦੁੱਧ, ਦਹੀਂ, ਸ਼ਹਿਦ, ਸ਼ੱਕਰ, ਘਿਓ ਦੇ ਨਾਲ ਪੰਚਾਮ੍ਰਿਤ ਇਸ਼ਨਾਨ ਕਰਾਏ ਜਾਂਦੇ ਨੇ, ਬਿਲ ਪੱਤਰ ਚੜ੍ਹਾਏ ਜਾਂਦੇ ਨੇ, ਪੂਜਾ ਅਰਚਨਾ ਹੁੰਦੀ ਹੈ, ਰੁਦਰਾ ਅਭਿਸ਼ੇਕ ਕਰਾਏ ਜਾਂਦੇ ਨੇ ਜੀ।
ਇਹ ਖਾਸ ਮਹੀਨਾ ਮੰਨਿਆ ਜਾਂਦਾ ਜੀ।
ਇਹ ਭਗਵਾਨ ਸ਼ੰਕਰ ਜੀ ਦਾ ਖਾਸ, ਬਹੁਤ ਹੀ ਖਾਸ ਇੱਕ ਪੂਰੇ ਦਾ ਪੂਰਾ ਮਹੀਨਾ, ਜਿਹੜਾ ਕਿ ਰੱਖੜੀ ਪੂਰਨਮਾਸ਼ੀ ਤੋਂ ਲੈ ਕੇ, ਗੁਰੂ ਪੂਰਨਿਮਾ ਤੋਂ ਲੈ ਕੇ ਰੱਖੜੀ ਪੁੰਨਿਆ ਤੱਕ ਪੂਰਾ ਦਾ ਇੱਕ ਮਹੀਨਾ ਜਿਹੜਾ ਹੈਗਾ ਵਾ, ਇਹ ਭਗਵਾਨ ਭੋਲੇਨਾਥ ਦਾ ਬਹੁਤ ਹੀ ਸ਼ੁਭ ਮਹੀਨਾ ਮੰਨਿਆ ਜਾਂਦਾ ਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਇਹੀ ਹੈ ਜੀ, ਵੱਧ ਤੋਂ ਵੱਧ ਭਗਵਾਨ ਭੋਲੇਨਾਥ ਦੇ ਦਰਸ਼ਨ ਕਰਨ, ਜਲ ਚੜ੍ਹਾਉਣ ਔਰ ਭਗਵਾਨ ਭੋਲੇਨਾਥ ਉਹਨਾਂ ਸਾਰਿਆਂ ਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਕਰਨ ਜੀ।
ਸ਼ੁਕਰੀਆ।
Thank you.
ਠੀਕ।